ਸਵੇਰ ਦੇ ਇੱਥੇ।
अमनजोत की जो चॉइस है, सब तैयार है जी। हाँ जी।
आज क्या सेलिब्रेशन कैसे करेंगे सर, क्या कुछ करेंगे?
ये सेलिब्रेशन हो ही रही है।
सब के सेलिब्रेशन ही है जी, ढोल धमाके वाले तो साथ में ही है।
हाँ जी।
और जी, हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਉਹਨੂੰ ਬੰਨ੍ਹ ਕੇ ਨਾ ਰੱਖੋ ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ, ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਕਹਿੰਦੇ ਜੀ, ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ।
ਸਵੇਰ ਦੇ ਇੱਥੇ।
अमनजोत की जो चॉइस है, सब तैयार है जी। हाँ जी।
आज क्या सेलिब्रेशन कैसे करेंगे सर, क्या कुछ करेंगे?
ये सेलिब्रेशन हो ही रही है।
सब के सेलिब्रेशन ही है जी, ढोल धमाके वाले तो साथ में ही है।
हाँ जी।
और जी, हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਉਹਨੂੰ ਬੰਨ੍ਹ ਕੇ ਨਾ ਰੱਖੋ ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ, ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਹੋਈ ਹੈ ਜੀ, ਬਹੁਤ ਕਿਰਪਾ ਹੋਈ।
ਉਹਨਾਂ ਨੇ ਤਾਂ ਕਹਿੰਦੇ ਜੀ, ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣ।
ਸਵੇਰ ਦੇ ਇੱਥੇ।
अमनजोत की जो चॉइस है, सब तैयार है जी। हाँ जी।
आज क्या सेलिब्रेशन कैसे करेंगे सर, क्या कुछ करेंगे?
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ।
सब के सेलिब्रेशन ही है जी, ढोल धमाके वाले तो साथ में ही है।
हाँ जी।
और जी, हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ ਹੈ।
ਉਹਨਾਂ ਨੇ ਤਾਂ ਕਹਿੰਦੇ ਜੀ, ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ।